ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਪ੍ਰਾਇਸਰ ਦਿੰਦਰਪਾਲ ਸਿੰਘ ਪੁੱਲਰ ਹੁਣ ਦੀ ਰਿਹਾਈ ਦੇ ਸਬੰਧ ਦੇ ਵਿੱਚ ਇੱਕ ਵਿਸ਼ੇਸ਼ ਗੱਲਬਾਤ ਸੰਗਤ ਦੇ ਨਾਲ ਸਾਂਝੀ ਕਰਨੀ ਹੈ ਪ੍ਰਾਇਸਰ ਦਿੰਦਰਪਾਲ ਸਿੰਘ ਪੁੱਲਰ ਜੋ ਕਿ 1995 ਜਨਵਰੀ 1995 ਤੋਂ ਹਰਾਸਤ ਦੇ ਵਿੱਚ ਨੇ ਉਹਨਾਂ ਨੂੰ ਪਹਿਲਾਂ ਫਾਂਸੀ ਦੀ ਸਜ਼ਾ ਹੋਈ ਸੀ ਬਾਅਦ ਵਿੱਚ ਉਮਰ ਕੈਦ ਦੇ ਵਿੱਚ ਬਦਲੀ 2015 ਦੇ ਵਿੱਚ ਉਹ ਤਿਹਾਰ ਜੇਲ੍ਹ ਦੇ ਜਿਹੜਾ ਇਵहास ਹਸਪੀਟਲ ਸੀ ਉਹਦੇ ਤੋਂ ਸੈਂਟਰਲ ਜੇਲ ਅਮਰਸਾਦ ਦੇ ਗੁਰਨਾਨਕ ਹਸਪੀਟਲ ਦੇ ਵਿੱਚ ਟ੍ਰਾਂਸਫਰ ਕੀਤੇ ਗਏ 2015 ਤੋਂ ਹੁਣ ਤੱਕ ਲਗਾਤਾਰ ਉਹ ਪਰੋਦਾਂ ਤੇ ਆ ਚੁੱਕੇ ਨੇ 23 ਮਈ 2025 ਨੂੰ ਉਹਨਾਂ ਨੇ 56 ਦਿਨ ਦੀ ਪਰੋਲ ਕੱਟਣ ਤੋਂ ਬਾਅਦ ਸੈਂਡਰ ਕਰਨਾ ਸੀ ਉਸ ਤੋਂ ਪਹਿਲਾਂ ਦਿੱਲੀ ਹਾਈ ਕੋਰਟ ਦੇ ਵਿੱਚ ਉਹਨਾਂ ਦੀ ਪ੍ਰੀਮਚੋਰ ਰੀਲੀਜ਼ ਵਾਸਤੇ ਰਿਟ ਪਿਟੀਸ਼ਨ ਦਾਖਲ ਕੀਤੀ ਗਈ ਸੀ ਜਿਹੜਾ ਆਲਰੀ ਨੋਟਿਸ 7 ਜੁਲਾਈ 2025 ਦਾ ਹੋਇਆ ਹੋਇਆ ਸੀ ਇਹਨੂੰ ਬਿਟਵੀਨ ਉਹਨਾਂ ਦੀ ਪ੍ਰੋਲ ਦੇ ਦਦਾਨ ਉਹ ਮੈਡੀਕਲ ਗਰਾਉਂਡ ਦੇ ਉੱਤੇ ਉਹਨਾਂ ਨੂੰ ਵਾਪਸ ਨਾ ਜਾਣਾ ਪਏ ਉਹ ਅਗਲੀ ਤਰੀਕ 7 ਜੁਲਾਈ 2025 ਤੱਕ ਉਹ ਕਾ ਦੇ ਦੇਣ ਪ੍ਰੋਲ ਦੇ ਉੱਤੇ ਉਹਦੀ ਐਕਸਟੈਂਡ ਹੋਵੇ ਇਹਦੇ ਵਾਸਤੇ ਇੱਕ ਇਨਟਰਮ ਕ੍ਰਿਮੀਨਲ ਮਸਲੀਨੀਅਸ ਅਪਲੀਕੇਸ਼ਨ ਦਾਖਲ ਕੀਤੀ ਗਈ ਸੀ ਜਿਹੜੀ 23 ਮਈ ਨੂੰ ਦਿੱਲੀ ਹਾਈ ਕੋਰਟ ਦਵਲੋਂ ਜਿਹੜੀ ਆ ਖਾਜ ਕੀਤੀ ਗਈ ਉਹਨਾਂ ਨੇ ਵਾਪਸ ਦਵਾ ਦਿੱਤੀ ਵਕੀਲ ਨੂੰ ਇਹ ਕਹਿ ਕੇ ਕਿ ਉਹਨਾਂ ਦਾ ਹਲਾ ਜਿਹੜਾ ਹਸਪਤਾਲ ਦੇ ਵਿੱਚ ਜੇਲ੍ਹ ਦੇ ਰਾਹੀਂ ਹੋ ਸਕਦਾ ਸੋ ਉਹਨਾਂ ਨੇ ਇੰਟਰਮ ਰੀਲੀਫ ਨਹੀਂ ਦਿੱਤੀ ਤੇ ਆਲਰੇਡੀ ਕਿਹਾ ਵੀ ਤੁਹਾਡੀ ਪ੍ਰੀਮ ਚੋਰ ਰੀਲੀਫ ਦੀ ਜਿਹੜੀ ਰੈਟ ਪਟੀਸ਼ਨ ਆ ਉਹ 7 ਜੁਲਾਈ 2025 ਲਈ ਕਨਸਿਡਰੇਸ਼ਨ ਤੇ ਰੱਖੀ ਹੋਈ ਨਾ ਦਿੱਲੀ ਸਰਕਾਰ ਨੂੰ ਨੋਟਿਸ ਹੋਇਆ ਹੋਇਆ ਹੈ ਸੋ ਤੁਸੀਂ ਸਰੈਂਡਰ ਕਰੋ ਤੇ ਕੱਲ 23 ਮਈ 2025 ਨੂੰ ਦੁਪਹਿਰ 1 ਵਜੇ ਦੇ ਕਰੀਬ ਜਿਹੜੀ ਆ ਉਹ ਉਹ ਇੰਟਰਮ ਰੀਲੀਫ ਦੀ ਐਪਲੀਕੇਸ਼ਨ ਦਿੱਲੀ ਹਾਈ ਕੋਰਟ ਨੇ ਖਾਜ ਕੀਤੀ ਸੀ ਇਹ ਸ਼ਾਮੀ 4 ਵਜੇ ਦੇ 3-4 ਵਜੇ ਦੇ ਕਰੀਬ ਪ੍ਰੋਫੈਸਰ ਦਿੰਦਪਾਲ ਸਿੰਘ ਭੁੱਲਰ ਉਹਨਾਂ ਨੇ ਸੈਂਟਰ ਜੇਲ੍ਹ ਦਾ ਅਮਰਸਾਲ ਚ ਸੈਂਡਰ ਕਰ ਦਿੱਤਾ ਸੀ ਜਿੱਥੋਂ ਉਹਨਾਂ ਨੂੰ ਗੋਨਾਨਕ ਹਸਪਤਾਲ ਦੇ ਵਿੱਚ ਭੇਜ ਦਿੱਤਾ ਗਿਆ ਕਿਉਂਕਿ 2015 ਤੋਂ ਲੈ ਕੇ ਤੇ ਹੁਣ ਤੱਕ ਉਹ ਜਿਹੜੇ ਗੋਨਾਨਕ ਜੇਲ੍ਹ ਵੱਲੋਂ ਜੇਲ੍ਹ ਦੀਆਂ ਬੈਰਖਾਂ ਦੇ ਵਿੱਚ ਨਹੀਂ ਰੱਖਿਆ ਜਾਂਦਾ ਉਹਨਾਂ ਦੀ ਮੈਡੀਕਲ ਹਾਲਤ ਦੇ ਮੱਦੇਨਜ਼ਰ ਉਹਨਾਂ ਨੂੰ ਹਸਪਤਾਲ ਦੇ ਵਿੱਚ ਰੱਖਿਆ ਜਾਂਦਾ ਉਸ ਤੋਂ ਪਹਿਲਾਂ 2010 ਤੋਂ ਲੈ ਕੇ 2015 ਤੱਕ ਉਹ ਦਿੱਲੀ ਦੀ ਤਿਹਾਰ ਜੇਲ ਦੇ ਨਾਲ ਜੁੜੇ ਹੋਏ ਇਬਹਾਸ ਹਸਪਤਾਲ ਦੇ ਵਿੱਚ ਦਾਖਲ ਸੀ ਸੋ ਕਰੀਬ ਮੈਡੀਕਲ ਗਰਾਉਂਡ ਦੇ ਉੱਤੇ 2010 ਤੋਂ ਲੈ ਕੇ ਉਹ ਹਸਪਤਾਲ ਦੇ ਵਿੱਚ ਦਾਖਲ ਨੇ ਥਰੂ ਸਬੰਧਤ ਜੇਲ ਪਹਿਲਾਂ ਸੈਂਟਰਲ ਜੇਲ ਤਿਹਾਰ ਤੇ ਹੁਣ ਸੈਂਟਰਲ ਜੇਲ ਅਮਰਸਰ ਪ੍ਰੋਫੈਸਰ ਦੰਦਪਾਲ ਸਿੰਘ ਪੁੱਲੜ ਦੀ ਰਿਹਾਈ ਦਾ ਜਿਹੜਾ ਕੇਸ ਆ ਉਹ ਪਿਛਲੀ ਕੇਜਦੀਵਾਲ ਸਰਕਾਰ ਵੱਲੋਂ ਸੱਤ ਵਾਰੀ ਰਿਜੈਕਟ ਕਰ ਦਿੱਤਾ ਗਿਆ ਸੀਗਾ ਨਵੀਂ ਬਣੀ ਦਿੱਲੀ ਦੀ ਜਿਹੜੀ ਬੀਜੇਪੀ ਸਰਕਾਰ ਆ ਉਹਦੇ ਵੱਲੋਂ ਅਜੇ ਤੱਕ ਇੱਕ ਵਾਰ ਵੀ ਸੈਂਟੈਂਸ ਰਿਗੂ ਬੋਰਡ ਦੀ ਮੀਟਿੰਗ ਨਹੀਂ ਰੱਖੀ ਗਈ ਉਸ ਤੋਂ ਪਹਿਲਾਂ ਜਦੋਂ ਕੇਜਰੀਵਾਲ ਦੇ ਟੈਮ ਰਿਹਾਈ ਹੋਇਆ ਰਿਹਾਈ ਦਾ ਕੇਸ ਖਾਚ ਕੀਤਾ ਗਿਆ ਸੀ ਤਾਂ ਬੀਜੇਪੀ ਦੇ ਤੇ ਦਿੱਲੀ ਦੇ ਹੋਰ ਪਾਰਟੀਆਂ ਦੇ ਆਗੂ ਇਹ ਕਹਿੰਦੇ ਰਹੇ ਨੇ ਕਿ ਕੇਜਰੀਵਾਲ ਜਿਹੜਾ ਹੈ ਉਹ ਉਹਦੇ ਹਾਰ ਨਹੀਂ ਕਰਨਾ ਚਾਹੁੰਦਾ ਪੁਲਿਸ ਸਾਹਿਬ ਨੂੰ ਅਸੀਂ ਉਸ ਸੰਬੰਧ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਮੁਹਿੰਮ ਵੀ ਚਲਾਈ ਪਰ ਹੁਣ ਦਿੱਲੀ ਦੇ ਵਿੱਚ ਸਰਕਾਰ ਹੈ ਕੇਂਦਰੀ ਆ ਬੀਜੇਪੀ ਦੀ ਸੈਂਟਰਲ ਦੇ ਵਿੱਚ 2019 ਦੇ 550 ਸਾਲਾ ਦੇ ਲੈਟਰ ਦੇ ਮੁਤਾਬਕ ਉਹ ਆਪਣੀ ਸਹਿਮਤੀ ਦੇ ਚੁੱਕੇ ਨੇ ਭੁੱਲਰ ਸਾਹਿਬ ਦੀ ਲਈ ਤਾਂ ਮੈਂ ਦਿੱਲੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਆ ਵੀ ਭੁੱਲਰ ਸਾਹਿਬ ਜਿਨ੍ਹਾਂ ਦੀ ਅਰੇਸਟ ਦਸੰਬਰ 1994 ਵਿੱਚ ਜਰਮਨੀ ਤੋਂ ਹੋਈ ਸੀ ਤੇ ਜਨਵਰੀ 1995 ਤੋਂ ਲੈ ਕੇ ਹੁਣ ਤੱਕ 31ਵਾਂ ਸਾਲ ਉਹਨਾਂ ਨੂੰ ਜੇਲ੍ਹ ਚ ਜਾਂਦਾ ਜਿੱਥੇ ਉਹਨਾਂ ਦਾ ਜੇਲ੍ਹ ਕੰਡਕਟ ਵਧੀਆ ਉਹਨਾਂ ਦੇ ਸਾਰੇ ਕੇਸ ਬਾਕੀ ਬੜੀ ਹੋ ਚੁੱਕੇ ਨੇ ਉਹ ਸਿਰਫ ਮਨਿੰਦਰਜੀਤ ਬਿੱਤੇ ਤੇ ਅਟੈਕ ਦੇ 1993 ਦੇ ਕੇਸ ਦੇ ਵਿੱਚ ਬਤੌਰ ਉਮਰ ਕੈਦੀ ਜਿਹੜੇ ਨਜ਼ਰਬੰਦ ਨੇ ਸੋ ਉਹ 2010 ਤੋਂ ਲੈ ਕੇ ਹੁਣ ਤੱਕ ਹਸਪਤਾਲ ਦੇ ਵਿੱਚ ਮੈਡੀਕਲ ਕੰਡੀਸ਼ਨ ਕਰਕੇ ਨੇ ਤੇ ਸਭ ਤੋਂ ਵੱਡੀ ਗੱਲ ਜਿਹੜੇ ਜਸਟਿਸ ਐਮ ਬੀ ਸ਼ਾ ਜਿਹੜੇ ਤਿੰਨ ਜੱਜਾਂ ਦੇ ਬੈਂਚ ਸੁਪਰੀਮ ਕੋਰਟ ਨੇ ਉਹਨਾਂ ਨੂੰ ਫਾਂਸੀ ਦੀ ਸਜ਼ਾ ਦਿੱਤੀ ਸੀ ਮੁੱਖ ਜੱਜ ਐਮ ਵੀ ਸ਼ਾਹ ਨੇ ਉਹਨਾਂ ਨੂੰ ਬਾ ਇਜਤਬਰੀ ਕੀਤਾ ਸੀ ਜਿਹੜਾ ਕਿ ਸੀਆਰਪੀਸੀ ਦੀ ਧਾਰਾ 433 ਤੋਂ 35 ਦੇ ਵਿੱਚ ਇੱਕ ਕੰਡੀਸ਼ਨ ਹੁੰਦੀ ਆ ਕਿ ਜੱਜ ਦੀ ਰਿਹਾਈ ਦੇ ਟਾਈਮ ਜਿਹੜੀ ਆ ਉਹ ਰਾਇ ਲੈਣੀ ਸੋ ਉਹ ਰਾਇ ਆਲਰੇਡੀ ਆ ਚੁੱਕੀ ਹੈਗੀ ਆ ਸੋ ਦਿੱਲੀ ਸਰਕਾਰ ਨੂੰ ਇਹ ਅਪੀਲ ਕੀਤੀ ਜਾਂਦੀ ਆ ਕਿ ਪਹਿਲਾਂ ਕੀਤੇ ਹੋਏ ਆਪਣੀਆਂ ਗੱਲਾਂ ਜੋ ਉਹਨਾਂ ਦੇ ਲੀਡਰ ਜੇ ਭਾਪੀ ਦੇ ਸਪੋਕਸਮੈਨ ਆਰਪੀ ਸਿੰਘ ਦੀ ਗੱਲ ਕਰੀਏ ਉਹਨਾਂ ਨੇ ਵੀ ਉਦੋਂ ਦਾਸ ਕੋਲੋਂ ਐਪਲੀਕੇਸ਼ਨ ਲੈ ਕੇ ਦਰਖਾਸਤ ਲੈ ਕੇ ਐਲਜੀ ਨੂੰ ਦਿੱਤੀ ਸੀ ਵੀ ਭੁੱਲਦਾ ਸਾਹਿਬ ਦੀ ਵਿਆਹੀ ਕੀਤੀ ਜਾਵੇ ਮਨਜਿੰਦਰ ਸਿੰਘ ਸੱਸਾ ਦਿੱਲੀ ਕਮੇਟੀ ਦੇ ਪ੍ਰਧਾਨ ਹੋਣ ਸਮੇਂ ਜਿਹੜੇ ਕਿ ਹੁਣ ਦਿੱਲੀ ਸਰਕਾਰ ਦੇ ਵਿੱਚ ਮੰਤਰੀ ਨੇ ਉਹਨਾਂ ਨੇ ਵੀ ਗੱਲਾਂ ਕੀਤੀਆਂ ਸੀ ਵੀ ਭੁੱਲਦਾ ਸਾਹਿਬ ਦੀ ਵਿਆਹੀ ਹੋਣੀ ਚਾਹੀਦੀ ਹੁਣ ਸੈਂਟਰਲ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਦਿੱਲੀ ਦੇ ਵਿੱਚ ਬੀਜੇਪੀ ਦੀ ਸਰਕਾਰ ਹੈ ਸੰਟੈਂਸ ਰੂ ਬੋਰਡ ਉਹਨਾਂ ਦਾ ਦਿੱਲੀ ਪੁਲਿਸ ਉਹਨਾਂ ਦੀ ਜਿੰਨੇ ਵੀ ਸੈਕਟਰੀ ਵਗੈਰਾ ਨੇ ਸਾਰੇ ਉਹਨਾਂ ਦੇ ਨੇ ਸੋ ਤੁਰੰਤ ਜਿਹੜਾ ਸੈਂਟੈਂਸ ਰੂ ਬੋਰਡ ਦੀ ਮੀਟਿੰਗ ਬਣਾ ਕੇ ਤੇ ਪ੍ਰੋਫੈਸਰ ਦੁੰਦਰਪਾਲ ਸਿੰਘ ਪੁੱਲਰ ਦੀ ਰਿਹਾਈ ਦਾ ਜਿਹੜਾ ਫੈਸਲਾ ਦਿੱਲੀ ਸਰਕਾਰ ਨੂੰ ਤੁਰੰਤ ਲੈਣਾ ਚਾਹੀਦਾ ਸੰਗਤਾਂ ਦੀ ਜਾਣਕਾਰੀ ਹਿਤ ਇਹ ਜਿਹੜੀ ਜਾਣਕਾਰੀ ਇਹ ਗੱਲਬਾਤ ਸਾਂਝੀ ਕੀਤੀ ਆ ਕਿਉਂਕਿ ਕੱਲ ਜਦੋਂ ਦਿੱਲੀ ਹਾਈ ਕੋਰਟ ਨੇ ਕੀਤਾ ਤੇ ਬਹੁਤ ਸਾਰੀਆਂ ਸੰਗਤਾਂ ਦੇ ਫੋਨ ਆ ਰਹੇ ਸਨ ਕਿ ਕੀ ਹੋ ਰਿਹਾ ਕੀ ਨਹੀਂ ਹੋ ਰਿਹਾ ਉਹਦੇ ਸਾਰੇ ਵਾਰੇ ਸੰਖੇਪ ਜਾਣਕਾਰੀ ਤੁਹਾਡੇ ਸਾਹਮਣੇ ਹੈ ਵਾਹਿਗੁਰਜੀ ਕਾ ਖਾਲਸਾ ਵਾਹਿਗੁਰਜੀ ਕੀ ਫਤਹ